ਆ। ਅੱਜ ਮੈਂ ਇਹ ਸਮਝਦਾ ਕਿ ਮੈਂ ਆਪਣੇ ਆਪ 'ਚ ਇੱਕ ਸ਼ਰਮਿੰਦਾ ਕਿ ਜਿਹੜੇ ਇਹ ਬਾਗੀ ਧੜੇ ਦੇ ਲੋਕ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਕੇ ਆਏ ਸੀ ਅਰਜੀ ਤੇ ਹੱਥ ਬੰਨ੍ਹ ਕੇ ਖੜੇ ਸੀ ਅਕਾਲ ਤਖਤ ਮੂਹਰੇ, ਅੱਜ ਉਹ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰ ਰਹੇ ਆ। ਅੱਜ ਉਹਨਾਂ ਦਾ ਇੱਕ ਬਿਆਨ ਆਇਆ ਕਿ ਸਿੰਘ ਸਾਹਿਬ, ਤੁਸੀਂ ਮਰਜ਼ਾਦਾ ਦੇ ਮੁਤਾਬਕ ਸਜ਼ਾ ਲਾਇਓ, ਤੁਹਾਡੀ ਜਿਹੜੀ ਸਜ਼ਾ ਵਾ ਉਸ ਦੇ ਨਾਲ ਜਿਹੜੀ ਆ ਅਕਾਲ ਤਖਤ ਸਾਹਿਬ ਦਾ ਮਾਣ ਤੇ ਮਰਜ਼ਾਦਾ ਜਿਹੜੀ ਆ ਉਹ ਕਾਇਮ ਹੋਣੀ ਆ। ਬੜੀ ਹੈਰਾਨੀ ਇਸ ਗੱਲ ਦੀ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਵਿਸ਼ਵਾਸ ਨਹੀਂ ਕਰਦੇ? ਕੀ ਕੀ ਤੁਹਾਨੂੰ ਉਹਨਾਂ ਤੇ ਇਤਬਾਰ ਨਹੀਂ ਹੈਗਾ? ਤੇ ਅੱਜ ਤੁਸੀਂ ਆਪਣੇ ਆਪ ਨੂੰ ਏਡੇ ਮਹਾਨ ਸਮਝ ਗਏ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਡਿਕਟੇਟ ਕਰ ਰਹੇ ਹੋ। ਬੜੀ ਬੜੀ ਮੰਦਭਾਗੀ ਗੱਲ ਆ। ਮੈਂ ਇਹ ਸਮਝਦਾ ਕਿ ਵਡਾਲਾ ਸਾਹਿਬ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਦੇ ਹਾਲੇ ਜ਼ਮੀਰ ਜਾਗਦੀ ਆ, ਹਾਲੇ ਉਹਨਾਂ ਦੇ ਸਾਨੂੰ ਲੱਗਦਾ ਕਿ ਤੱਤ ਉਹਨਾਂ ਦੇ ਅੰਦਰ ਹੈਗਾ, ਅੱਜ ਉਹ ਇਹ ਗੱਲ ਦੱਸਣਗੇ ਕਿ ਉਹ ਅਕਾਲ ਤਖਤ ਨੂੰ ਡਿਕਟੇਟ ਕਰ ਰਹੇ ਨੇ, ਅਕਾਲ ਤਖਤ ਨੂੰ ਸੁਝਾਅ ਦੇ ਰਹੇ ਨੇ, ਅਕਾਲ ਤਖਤ ਨੂੰ ਕੋਈ ਹੁਕਮ ਕਰ ਰਹੇ ਨੇ।